ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅਥ ਮੂਲ ਮੰਤਰ ਗੁਰੂ ਖਾਲਸੇ ਸਿੰਘ ਜੀ ਕਾ ਲਿਖਿਅਤੇ। ਦੋਹਰਾ। ਵਾਸੀ ਸਭ ਸ੍ਰੀ ਖਾਲਸਾ ਪੁਰ ਆਨੰਦ ਸਿਰਮੌਰ। ਦਇਆ ਸਿੰਧ ਸ੍ਰੀ ਸਤਿਗੁਰੂ ਬਸਤ ਸਦਾ ਜਿਹ ਠੌਰ। ਸਵਈਆ। ਵਾਸੀ ਲਾਹੌਰ ਵਿਖੈ ਦਇਆ ਸਿੰਘ, ਸੋਬਤੀ ਛਤਰ ਸੋ ਬੰਸ ਬਿਖੈ ਅਵਤਾਰੀ। ਸਾਹਿਬ ਸਿੰਘ ਪੁਰੀ ਦਿਸ ਦਛਨ, ਸੈਣ ਅਵਤਾਰ ਕਹਿ ਮਤ ਧਾਰੀ। ਹਿੰਮਤ ਸਿੰਘ ਪੁਰੀ ਜਗਨਨਾਥ, ਪੂਰਬ ਫੰਦਕ ਹੋ ਮਤ ਸਾਰੀ। ਧੰਨਾ ਸੋ ਬੰਸ ਬਿਖੈ ਅਵਤਾਰ, ਸ੍ਰੀ ਧਰਮ ਸਿੰਘ ਮਹਾ ਸੁਭਕਾਰੀ। ਦੋਹਰਾ। ਪੰਚਮ ਮੋਹਕਮ ਸਿੰਘ ਜੀ ਨਾਮਦੇਵ ਅਵਤਾਰ, ਆਦਿ ਰੂਪ ਸ੍ਰੀ ਖਾਲਸਾ ਜਾਨਤ ਜਨਮ ਸੁਧਾਰ। ਦੇਵਾ ਸਿੰਘ ਫੁਨ ਰਾਮ ਸਿੰਘ, ਟਹਿਲ ਸਿੰਘ ਮਤ ਧੀਰ, ਈਸਰ ਸਿੰਘ ਅਰ ਫਤਿਹ ਸਿੰਘ, ਇਹ ਪੰਚੇ ਮੁਕਤੇ ਬਲਬੀਰ। ਸਵਈਆ। ਅਚੁਤ ਆਦਿ ਅਨੰਤ ਸੁ ਸੁੰਦਰ, ਖੋਜਤ ਹੈ ਜਿਹ ਕੋ ਸੁਰ ਰਾਈ। ਸਾਤ ਆਕਾਸ ਪਤਾਰਨ ਭੀਤਰ, ਰਾਜਤ ਹੈ ਜਿਹ ਕੀ ਪ੍ਰਭਤਾਈ। ਰਾਜਨ ਇੰਦ ਗਜਿੰਦਰ ਰਣਾਚਲ, ਸ੍ਰੀ ਗੁਰੂ ਗੋਬਿੰਦ ਸਿੰਘ ਪ੍ਰਭੂ ਸੁਖਦਾਈ। ਸ੍ਰੀ ਮੁਖ ਤੇ ਕਛ ਬੋਲਤ ਹੈ, ਮੋਹਿ ਅੰਮ੍ਰਿਤ ਦੇਹੁ ਸਭੈ ਮਿਲ ਭਾਈ। ਸਵਈਆ। ਨੀਚਨ ਜਾਤਨ ਕੇ ਹਮ ਬਾਰਕ, ਤੁਹਿ ਕਰੁਣਾ ਕਰ ਕੈਸੇ ਨਿਵਾਜੇ। ਕੰਚਨ ਭਏ ਮਨੂਰਥ ਜਿਮ, ਆਦਿ ਕੇ ਸਭ ਹੀ ਡਰ ਭਾਜੇ। ਊਚ ਪਏ ਸਭ ਹੀ ਜਗ ਮਹਿ, ਕਰ ਲੈ ਆਯੁਧ ਬਸਤਾ ਮਧ ਗਾਜੇ। ਤਉ ਪਦ ਪੰਕਜ ਕੇ ਬਲ ਤੇ, ਜਨ ਜੰਤ ਭਏ ਖੰਡ ਭਾਰਤ ਰਾਜੇ। ਸੇਸ ਸੁਰੇਸ ਦਨੇਸਨ ਸੇਸ ਪੁਸੇਸ, ਖੋਜਤ ਹੈ ਜਿਹ ਕੋ ਅਜ ਤੋਰੀ। ਸਿੱਧ ਮੁਨੀ ਜਨ ਨਾਰਦ ਸੇ, ਜਾਚਤ ਹੈ 12 ਲਾਖ ਕਰੋਰੀ। ਕਿੰਨਰ ਜਛ ਭੁਜੰਗ ਧਰਾ ਧਰ, ਸੇਵਤ ਹੈ ਜਿਹ ਕੋ ਨਿਸ ਭੋਰੀ। ਸੋ ਗੁਰ ਪੂਰਨ ਅੰਮ੍ਰਿਤ ਮਾਂਗਤ, ਖਾਲਸੇ ਅਗਰ ਖਰਿਓ ਕਰ ਜੋਰੀ। ਖੀਰ ਸਮਾਨ ਸਦਾ ਗੁਰ ਪੂਰਨ, ਲਾਲ ਰਤਨ ਭਰੇ ਜਿਹ ਮਾਹੀ। ਅੰਮ੍ਰਿਤ ਧੇਨ ਸਸੀ ਧਰ ਕੋਟਕ, ਕੌਣ ਗਣੈ ਗਣਤੀ ਕਿਛ ਨਾਹੀ। ਰਿੱਧ ਸੋ ਸਿੱਧ ਪਦਾਰਥ ਚਾਰ, ਬਸੇ ਜਿਹ ਕੀ ਪਗ ਕੀ ਰਜਸਾਹੀ। ਸੋ ਗੁਰ ਪੂਰਨ ਅੰਮ੍ਰਿਤ ਮੰਗਤ, ਕੌਤਕ ਸੰਤ ਲਖਿਓ ਮਨ ਮਾਹੀ। ਕੁੰਡਲੀਆ ਛੰਦ। ਅੰਤਰਜਾਮੀ ਮੋਰ ਪ੍ਰਭ, ਸਭ ਬਿਧ ਜਾਣਨਹਾਰ। ਪੰਥ ਉਪਾਵਨ ਕਾਰਣੇ, ਕਲ ਮਹਿ ਲੀਆ ਅਵਤਾਰ। ਕਲ ਮਹਿ ਲੀਆ ਅਵਤਾਰ। ਦੀਨ ਦਿਆਲ ਪ੍ਰਭ ਸੁਆਮੀ, ਜੀਅ ਕੀ ਜਾਣਨਹਾਰ, ਸਗਲ ਘਟ ਅੰਤਰਜਾਮੀ। ਲੀਨੇ ਸੰਗੀ ਨਾਲ, ਜਿਨਾ ਰਲ ਭਗਤ ਕਮਾਈ। ਪੰਜ ਪਿਆਰੇ ਸੰਗ, ਨਾਮ ਕਹਿ ਤਿਨਾ ਸੁਨਾਈ। ਪ੍ਰਥਮੈ ਗੁਰੂ ਗੋਬਿੰਦ ਸਿੰਘ, ਸੋਢੀ ਜਿਹ ਜਾਮਾ। ਪਟਨੇ ਲੀਆ ਅਵਤਾਰ ਬਹੁਰ ਆਨੰਦਪੁਰ ਧਾਮਾ। ਦਇਆ ਸਿੰਘ ਸੋਭਤੀ ਛਤਰੀ, ਪੁਰੀ ਲਊ ਜਨਮ ਲੀਆ ਜਿਸ। ਐਸੀ ਲਵ ਅਵਤਾਰ, ਰਾਮ ਪਕਰਿਓ ਹੈ ਜਿਸ। ਮੋਹਕਮ ਸਿੰਘ ਛੀਪਾ, ਦਵਾਰਵਤੀ ਜਿਹ ਧਾਮ। ਨਾਮਦੇਵ ਜੀ ਉਤਰੇ, ਸੰਤ ਸਵਾਰਨ ਕਾਮ। ਸਾਹਿਬ ਸਿੰਘ ਸ਼ਹੀਦ, ਬਿਦਰ ਤਿਸ ਜਨਮ ਪਛਾਨੋ। ਐਸੀ ਨਾਈ ਸਿੱਖ, ਸੈਣ ਕੇ ਲੱਛਣ ਜਾਨੋ। ਧਰਮ ਸਿੰਘ ਹਠੀਲਾ ਜੱਟ ਬਖਾਨੀਐ, ਹਸਤਨਾਪੁਰ ਕਾ ਜਨਮ ਸੋ ਧੰਨਾ ਜਾਨੀਐ। ਹਿੰਮਤ ਸਿੰਘ ਨਿਹੰਗ ਸਿੰਘ, ਝੀਵਰ ਫੰਦਕ ਜਾਨ। ਇਨ ਪੰਚਨ ਕੋ ਦੈ ਕੈ, ਫੁਨ ਇਨ ਤੇ ਲਿਓ ਸੁਜਾਨ। ਦੋਹਰਾ। ਸਿਰ ਗੁੰਮੀਏ ਮੀਣੀਏ ਮਸੰਦੀਏ ਜਾਨ, ਰਾਮ ਰਾਈਏ ਧੀਰ ਮੱਲੀਏ, ਇਨ ਸਿਉ ਮੇਲ ਨ ਮਾਨ। ਜੋ ਜੋ ਗੁਰ ਕੇ ਮੰਤਰ ਹੀਣ, ਮੋਹਿ ਮੁੰਨੇ ਧੀਆਂ ਮਾਰ। ਇਨ ਸੰਗ ਮੇਲ ਨ ਕੀਜਈ, ਇਹ ਆਖੀ ਕਰਤਾਰ। ਗੁਰ ਸਿੱਖਾਂ ਕੀ ਟਹਿਲ ਕਮਾਵਨੀ, ਗੁਰ ਮੰਤਰ ਰਖਣਾ ਚੀਤ। ਬੰਸ ਘਾਤ ਕਰਨਾ ਨਹੀਂ, ਇਹ ਸਿੰਘਨ ਕੀ ਰੀਤ। ਜੋ ਜੋ ਗੁਰ ਕੇ ਮੰਤਰ ਕੋ ਰਾਖਉ ਹਿਰਦੈ ਧਾਰ, ਤਿਸ ਕੋ ਬਾਹੇ ਪਕੜ ਕੈ ਰਾਖਉ ਆਪਣੇ ਦੁਆਰ। ਮੂਲ ਮੰਤਰ ਗੁਰੂ ਖਾਲਸੇ ਸਿੰਘ ਜੀ ਕਾ, ਸੋ ਮੈਂ ਕਹਿਆ ਸੁਣਾਏ। ਇਹ ਮੂਲ ਮੰਤਰ ਜੋ ਪੜੈ ਸੁਣੈ, ਸੋ ਨਾਹੀ ਜਮਪੁਰ ਜਾਹੇ।
ਮੂਲ ਮੰਤਰ ਗੁਰੂ ਖਾਲਸੇ ਸਿੰਘ ਜੀ ਕਾ, ਸੋ ਮੈਂ ਕਹਿਆ ਸੁਣਾਏ। ਇਹ ਮੂਲ ਮੰਤਰ ਜੋ ਪੜੈ ਸੁਣੈ, ਸੋ ਨਾਹੀ ਜਮਪੁਰ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।